ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਝੋਟੀ ਸੂਈ ਵੀ ਹੈ ਜੀ ਤੇ ਇੱਕ ਗੱਭਣ ਗਾਂ ਜੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਜਗਜੀਤ ਸਿੰਘ।
ਪਿੰਡ?
ਪਿੰਡ ਦੀਨਾ ਸਾਹਿਬ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ, ਠੀਕ ਹੈ ਜੀ। ਨੇੜੇ ਨੇੜੇ ਹੋਰ ਪਿੰਡ ਕਿਹੜੇ ਪੈਂਦੇ ਬਈ ਆਪਣੇ?
ਪਿੰਡ ਆਪਣੇ ਜਿਹੜੇ ਖਾਈ ਨਿਹਾਲ ਸਿੰਘ ਵਾਲਾ ਜੀ ਪੱਤੋ, ਇੱਧਰ ਸਲਾਦਪੁਰਾ ਰਹਿ ਜਾਂਦਾ ਜੀ।
ਠੀਕ ਹੈ ਜੀ। ਸਲਾਦਪੁਰ ਦੇ ਵੀ ਨੇੜੇ ਪੈ ਜਾਂਦਾ।
ਹਾਂਜੀ,
ਠੀਕ ਹੈ ਜੀ। ਆਪਣੀ ਝੋਟੀ ਤੋਂ ਦੱਸੋ ਜੀ ਜਾਣਕਾਰੀ, ਕਿਵੇਂ ਸੂਈ ਸੂਈ ਹੈ ਇਹ?
ਪਹਿਲੇ ਸੂਏ ਸੂਈ ਝੋਟੀ ਜੀ।
ਠੀਕ ਹੈ ਜੀ। ਤੇ ਬੱਚਾ?
ਹਾਂਜੀ, ਬੱਚਾ ਮਗਰ ਕੱਟਾ ਜੀ।
ਠੀਕ ਹੈ ਜੀ। ਦੁੱਧ?
ਦੁੱਧ ਹੈਗਾ ਜੀ ਦਸ ਕਿਲੋ ਦੇ ਨੇੜੇ ਤੇ।
ਠੀਕ ਆ। ਰੇਟ ਭਰਾ ਇਹਦਾ?
ਰੇਟ ਵੀਰੇ ਤੇ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ।
ਹਾਂਜੀ
ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ। ਸਿੰਗੀ ਸੁੰਗੀ ਬਹੁਤ ਸੋਹਣੀ ਆ ਲੱਗੀ ਵੀ, ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਤੋਰ ਕੇ ਵੀ ਤੁਹਾਨੂੰ ਦਿਖਾਉਣੇ ਆ। ਦਸ ਕੁ ਦਿਨ ਹੋਇਆ ਬਾਈ ਸੂਈ ਨੂੰ?
ਹਾਂਜੀ, ਦਸ ਦਿਨ ਹੋ ਗਏ ਸੂਈ ਨੂੰ ਜੀ।
ਲੋ ਜੀ, ਦੇਖ ਸਕਦੇ ਹੋ ਭਰਾ, ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਮੰਗਿਆ। ਲੋ ਜੀ, ਮੋੜ ਦੋ ਭਰਾ, ਮੋੜ ਦੋ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਬੰਨ ਦੇ ਭਰਾ, ਬੰਨ ਦੇ, ਬੰਨ ਦੇ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਇਧਰਲੀ ਸਾਈਡ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਕੱਟਾ ਤੁਹਾਨੂੰ ਦਿਖਾਉਣੇ ਜੀ। ਲਓ ਜੀ, ਦੇਖ ਸਕਦੇ ਹੋ ਕੱਟਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਕੱਟੇ ਦੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਬਈ ਗਾਂ ਤੀਜੇ ਸੂਏ ਸੂਣਾ ਬਈ ਆਪਣੀ, ਦੁੱਧ ਬਾਈ ਲੀਟਰ ਚ ਹੋਇਆ ਪਹਿਲਾਂ ਦੂਜੇ ਸੂਏ ਵੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਦਿਨ ਬਾਈ ਇਹ ਹਫ਼ਤਾ ਲੈ ਜੂ।
ਤੇ ਦਿਨ ਕਿੰਨੇ ਬਾਕੀ ਹੈ ਜੀ? ਹਫਤਾ ਲੈ ਜੂ।
ਹਾਂਜੀ,
ਠੀਕ ਹੈ ਜੀ। ਰੇਟ ਭਰਾ ਇਹਦਾ?
ਰੇਟ ਵੀਰੇ ਸੱਤਰ ਹਜ਼ਾਰ।
ਇਹਦਾ ਸੱਤਰ ਹਜ਼ਾਰ।
ਹਾਂਜੀ।
ਤੋਰ ਦੋ ਭਰਾ। ਲਓ ਜੀ, ਦੇਖ ਸਕਦੇ ਹੋ, ਦਿਨ ਬਾਈ ਕਹਿੰਦਾ ਲੈ ਜੂ ਹਾਲੇ। ਠੀਕ ਹੈ ਜੀ। ਪਿਛਲੇ ਸੂਏ ਕਰਮਾਂ ਵਾਲੀ ਨੇ ਦੁੱਧ ਵਧੀਆ ਕੱਢਿਆ ਸੁੱਖ ਨਾਲ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ, ਲੇਵੇ ਤੋਂ ਅੰਦਾਜ਼ਾ ਲਾ ਸਕਦੇ ਹੋ। ਠੀਕ ਹੈ ਜੀ। ਲਾਉਣ ਲੱਗ ਗਈ ਦੁੱਧ। ਲਓ ਜੀ, ਲਿਓ ਭਰਾ, ਮੋੜ ਲਿਓ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੋਨਾਂ ਦੇ ਵੀ ਦੱਸਤੇ। ਠੀਕ ਹੈ ਜੀ। ਗਾਂ ਦਾ ਵੀ ਦੱਸਤਾ ਤੇ ਲਓ ਜੀ, ਕਰਮਾਂ ਵਾਲੀ ਲਾਉਣ ਲੱਗੀ ਆ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.